ਨੂੰ ਤੇ ਅੱਜ ਆਪਾਂ ਜਾ ਰਹੇ ਹਾਂ ਗੁਰਿੰਦਰ ਬਾਠ ਕੋਲ, ਗੁਰਿੰਦਰ ਭਗਾਣੀਆਂ, ਪਿੰਡ ਬਾਠਾਂ ਕਲਾਂ ਦਾ ਜੀ ਮੁੰਡਾ। ਸੋ ਵੀਰ ਕੱਖ ਵੱਢਣ ਲੱਗਿਆ ਹੋਇਆ ਡੰਗਰਾਂ ਵਾਸਤੇ। ਸੋ ਗਾਣੇ ਲਿਖਦਾ ਜੀ ਇਹ ਨਵੇਂ ਤੇ ਨਵੇਂ। ਸੋ ਅੱਜ ਆਪਾਂ ਤੁਹਾਨੂੰ ਕੋਈ ਗਾਣਾ ਸੁਣਵਾਵਾਂਗੇ ਵੀਰ ਕੋਲੋਂ, ਵਧੀਆ ਆ। ਚੱਲ ਗੁਰਿੰਦਰ, ਗਾਣਾ ਸੁਣਾ ਫਿਰ, ਜਗਣਾ ਨਹੀਂ ਹੈ, ਦੇਖ ਲੈ ਜੇ ਕਾਮਯਾਬ ਹੋਣਾ। ਸੁਣਾ, ਸੁਣਾ, ਜ਼ਰੂਰ ਸੁਣਾ। ਸੁਣਾ ਜੋ ਵੀ ਤੇਰੀ ਇੱਛਾ ਹੈ, ਉਹ ਕੁਛ ਸੁਣਾ ਅੱਜ ਸਾਰਿਆਂ ਨੂੰ। ਅੱਜ YouTube ਤੇ ਦੇਖ ਰਹੇ ਆ ਤੈਨੂੰ ਸਾਰੇ ਲਾਈਵ, ਸੁਣਾ ਫਿਰ।
ਨਾ, ਨਾ, ਇੱਕ ਪਹਿਲਾਂ ਸੁਣਾ ਦਈਏ, ਕਿਹੜਾ ਸੁਣਾਈਏ?
ਸੁਣਾਓ ਜੋ ਵੀ ਹੈ ਤੁਹਾਡੇ ਦਿਲ ਦੇ ਵਿੱਚ, ਉਹ ਸੁਣਾਓ। ਇੰਨੇ ਗਾਣੇ ਲਿਖੇ ਹੋਏ ਆ, ਹੁਣ ਜਨਤਾ ਨੂੰ ਤਾਂ ਹੀ ਪਤਾ ਲੱਗੂਗਾ ਵੀ ਕੋਈ ਹੈਗਾ, ਕੋਈ ਚੱਕਵਾਂ ਸੁਣਾ ਦੇ।
ਉਹ ਸੁਣਾ ਦਵਾਂ।
ਸੁਣਾਓ।
ਉਹ ਮੈਂ ਨਹੀਂ ਕਹਿੰਦਾ ਮੇਰੇ ਨਾਲ ਜਾਣ ਜਾਣ ਖੈਂਦੇ ਨੇ, ਮੈਂ ਨਹੀਂ ਪੰਗੇ ਲੈਂਦਾ, ਮੇਰੇ ਨਾਲ ਜਾਣ ਜਾਣ ਲੈਂਦੇ ਨੇ। ਰੱਖ ਇੱਕ ਦੇ ਵਿਚਾਉਂਦੇ ਨੇ ਪਾੜ ਨੇ, ਜਿਹੜੇ ਸਾਲੇ ਨਜਾਇਜ਼ ਖੈਂਦੇ ਫਿਰਦੇ। ਉਹ ਗਿੱਦੜਾਂ ਝੁੰਡ ਵੇਖ ਨਾਲ ਆਉਂਦਾ ਆ, ਸ਼ੇਰ ਤਾਂ ਸ਼ਿਕਾਰ ਦੇਖ ਕੱਲੇ ਕਰਦੇ। ਉਹ ਗਿੱਦੜਾਂ ਝੁੰਡ ਵੇਖ ਨਾਲ ਆਉਂਦਾ ਆ, ਸ਼ੇਰ ਤਾਂ ਸ਼ਿਕਾਰ ਦੇਖ ਕੱਲੇ ਕਰਦੇ।
ਉਹ ਸੁਣਾ ਜਿਹੜਾ ਆਪਾਂ ਨੇ ਇਕੱਠਿਆਂ ਨੇ ਲਿਖਿਆ ਸੀਗਾ, ਦਿਲ ਆ ਦਲੇਰ ਜਿਵੇਂ ਰੋਡ ਬੱਲੀ, ਸੁਣਾ ਉਹ ਵਾਲਾ। ਸੁਣਾ, ਸੁਣਾ, ਜਕੀ ਦਾ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ, ਜੇ ਕਾਮਯਾਬ ਹੋਣਾ ਫਿਰ ਤਾਂ ਕੁਛ ਨਾ ਕੁਛ ਕਰਨਾ ਪੈਂਦਾ।
ਬੰਦ ਕਰੀਏ ਤਾਂ?
ਮੈਂ ਸੁਣਾਵਾਂ ਨਹੀਂ ਫਿਰ?
ਬੰਦ ਕਰੀਏ ਤਾਂ? ਬੰਦ ਕਰੀਏ?
ਮੈਂ ਸੁਣਾਵਾਂ? ਹੋ ਦਿਲ ਆ ਦਲੇਰ ਜਿਵੇਂ ਰੋਡ ਬੱਲੀਏ, ਬੇਬੇ ਬਾਪੂ ਦੀ ਆ ਪੂਰੀ ਆ ਸਪੋਰਟ ਬੱਲੀਏ। ਯਾਰ ਮੇਰੇ ਨਾਲ ਖੜਦੇ ਆ ਹਿੱਕ ਤਾਣ ਕੇ, ਤਾਈਓਂ ਵੈਰੀ ਸਾਡੇ ਨਾਲ ਖਾਂਦੇ ਖਾਰ ਨੀ। ਹੋ ਨੋਟਾਂ ਵਾਂਗੂ ਚੱਲਦਾ ਏ ਨਾਮ ਜੱਟ ਦਾ, ਜ਼ਿੰਦਗੀ ਜਿਉਂਦੇ ਪੂਰੇ ਟੌਰ ਨਾਲ ਨੀ। ਨੋਟਾਂ ਵਾਂਗੂ ਚੱਲਦਾ ਏ ਨਾਮ ਜੱਟ ਦਾ, ਤਾਈਓਂ ਜ਼ਿੰਦਗੀ ਜਿਉਂਦੇ ਪੂਰੀ ਟੌਰ ਨਾਲ ਨੀ। ਲੈ ਫਿਰ ਅਗਲਾ ਪੈਰਾ ਤੂੰ ਸੁਣਾ ਹੁਣ। ਲੈ ਫਿਰ ਸੁਣਾ ਦੂਜਾ ਪੈਰਾ, ਤੇ ਦੂਜਾ ਵੀ ਮੈਨੂੰ ਵੀ, ਅੰਤਰਾ ਵੀ ਮੈਨੂੰ ਹੀ ਸੁਣਾਉਣਾ ਪੈਣਾ।
ਸੁਣਾ, ਤੂੰ ਵੀ ਸੁਣਾ।
ਹੈਂ? ਦੇਖ ਲੈ। ਸੁਣਾ ਦੇਵਾਂ ਫਿਰ ਅੰਤਰਾ ਵੀ ਦੁਬਾਰਾ, ਫੇਰ ਨਾ ਮੈਨੂੰ ਕਹੀਂ। ਮੈਂ ਵੈਸੇ ਲਿਖਿਆ ਤਾਂ ਦੋਨਾਂ ਨੇ ਆ ਇਕੱਠਿਆਂ ਨੇ। ਸੁਣਾ ਦਿੰਦੇ ਆ। ਹੋ ਜ਼ਿੰਦਗੀ 'ਚ ਗੱਲ ਵੇਖ ਖਰੀ ਕਰਦਾ, ਉਸ ਰੱਬ ਤੋਂ ਸਿਵਾ ਕਿਸੇ ਤੋਂ ਨਾ ਡਰਦੇ। ਜ਼ਿੰਦਗੀ 'ਚ ਗੱਲ ਵੇਖ ਖਰੀ ਕਰਦੇ, ਉਸ ਰੱਬ ਤੋਂ ਸਿਵਾ ਕਿਸੇ ਤੋਂ ਨਾ ਡਰਦੇ। ਗੱਲਬਾਤ ਵੇਖ ਸਿਰੇ ਲਾ ਰੱਖੀ ਆ, ਗੱਲਬਾਤ ਵੇਖ ਸਿਰੇ ਲਾ ਰੱਖੀ ਆ।